ਸਲਾਮ ਕਰਦਾ ਪਰ ਗੱਲ ਮੰਨਦਾ ਹੀ ਨਹੀਂ ਹੈ। ਮਹਾਂਪੁਰਖ ਉਦਮ ਕਰਦੇ ਐ ਵਿਸਵ ਸ਼ਾਂਤੀ, ਤੇ ਇੱਥੇ ਸ਼ਾਂਤੀ ਹੈ ਵੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆ ਕਿਤੇ ਵੱਡੀ ਕਢਾਣੀ ਆਏ ਹੋਣਗੇ। ਇਸ ਇਲਾਕੇ ਦੇ ਵਿੱਚ ਘੋੜਾ ਲੈ ਕੇ ਮਹਾਰਾਜ ਫੌਜਾਂ ਸਮੇਤ ਫਿਰਦੇ ਹੋਣਗੇ ਤੇ ਰੱਬ ਦੇ ਪਿਆਰਿਓ ਮਹਾਰਾਜ ਜੀਆਂ ਨੇ ਡੇਰਾ ਕਰ ਲਿਆ। ਜਿਵੇਂ ਸੰਤ ਜੀਆਂ ਨੇ ਇੱਥੇ ਡੇਰਾ ਕੀਤਾ, ਬਈ ਬਹੁਤਿਆਂ ਨੂੰ ਸੋਚ ਲੱਗੀ, ਚਿੰਤਾ ਲੱਗ ਜੀ, ਪਤਾ ਨਹੀਂ ਕੀ ਹੋਊਗਾ। ਉਹ ਰੱਬ ਦੇ ਪਿਆਰਿਓ ਜਿਹੜੇ ਨਾਮ ਜਪਣ ਵਾਲੇ ਨੇ ਉਹ ਸ਼ਾਂਤੀ ਦਾ ਸੰਦੇਸ਼ ਦਿੰਦੇ ਐ। ਹੁਣ ਛੇਵੇਂ ਮਾਲਕ ਬਹਿ ਗਏ ਹੋਣਗੇ ਕਿਤੇ ਐਸੀ ਜਗ੍ਹਾ ਦੇ ਉੱਤੇ ਆ ਕੇ। ਇਥੋਂ ਦਾ ਚੌਧਰੀ ਕਢਾਣੀ ਦਾ ਉਹ ਘੋੜੇ ਦੇ ਆਲੇ ਦੁਆਲੇ ਐ ਘੋੜਾ ਘੁਮਾਵੇ ਉਧਰ ਦੀ ਚਲਾ ਜਾਵੇ, ਘੋੜਾ ਘੁਮਾਵੇ ਉਧਰ ਦੀ ਚਲਿਆ ਜਾਵੇ। ਹੁਣ ਆਪਾਂ ਨੂੰ ਪਤਾ ਹੀ ਨਹੀਂ ਵੀ ਦੀਨ ਦੁਨੀ ਦੇ ਮਾਲਕ ਦੇ ਕੋਲੇ ਬੈਠੇ ਆ, ਬਹਿਣਾ ਕਿਵੇਂ ਐ। ਮੇਰਾ ਸਤਿਗੁਰ ਕਹਿੰਦਾ ਜੇ ਗੁਰੂ ਨਾਨਕ ਦੇ ਕੋਲੇ ਆ ਕੇ ਲੰਮਾ ਪੈ ਕੇ ਮੱਥਾ ਵੀ ਟੇਕਦੇ ਨਾ, ਇਹਦੇ ਵਰਗਾ ਵੀ ਪੁੰਨ ਨਹੀਂ। ਕਰ ਡੰਡੌਤ ਪੁੰਨ ਵੱਡਾ ਹੈ। ਪਤਾ ਨਹੀਂ ਹੈ, ਐ ਸਲੂਟ ਜਿਹਾ ਹੀ ਮਾਰਦਾ ਬਸ, ਥੱਲੇ ਹੱਥ ਲਾ ਲਿਆ, ਮੱਥੇ ਨੂੰ ਹੱਥ ਲਾ ਲਿਆ, ਨੱਕ ਤੇ ਮੱਥਾ, ਦੋਵੇਂ ਹੱਥ, ਦੋਵੇਂ ਗੋਡੇ ਤੇ ਦੋਵੇਂ ਪੈਰ ਗੁਰੂ ਨਾਨਕ ਦੇ ਅੱਗੇ ਟਿਕ ਗਏ। ਡੰਡੌਤ ਬੰਦਨ ਇਹਨੂੰ ਕਹਿੰਦੇ ਐ। ਜੇ ਕਿਤੇ ਆ ਸਮਾਂ ਮਿਲ ਜੇ ਰੱਬ ਦੇ ਪਿਆਰਿਆਂ ਨਾਲ ਮਿਲ ਕੇ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਓਏ ਰੱਬ ਦੇ ਪਿਆਰਿਆਂ ਨਾਲ ਕਿਤੇ ਹੱਥ ਜੋੜ ਕੇ ਬੇਨਤੀ ਕਰ ਲੈ ਗੁਰੂ ਨਾਨਕ ਨੂੰ, ਦੁਨੀਆ ਦੇ ਵਿੱਚ ਇਹ ਤੋਂ ਵੱਡਾ ਪੁੰਨ ਹੀ ਨਹੀਂ ਹੈਗਾ। ਮਹਾਰਾਜ ਕਹਿੰਦੇ ਓਏ ਚੌਧਰੀਆ ਕਿਵੇਂ ਫੁਕਾਰੇ ਮਾਰਦਾ ਫਿਰਦੇ। ਐਨੇ ਹੀ ਵਚਨ ਕੀਤਾ ਛੇਵੇਂ ਗੁਰੂ ਨਾਨਕ ਨੇ। ਤੇ ਸਾਧ ਸੰਗਤ ਜੀ ਫੁਕਾਰੇ ਸੱਪ ਮਾਰਦਾ। ਰਾੜੇ ਵਾਲੇ ਮਹਾਂਪੁਰਖਾਂ ਦੇ ਆਲੇ ਦੁਆਲੇ ਵੀ ਬੜੇ ਸਰਪ ਰਹਿੰਦੇ ਸੀ। ਜਦੋਂ ਮਹਾਂਪੁਰਖ ਇੱਥੇ ਆਏ, ਆਲੇ ਦੁਆਲੇ ਭੋਰੇ ਦੇ ਆਲੇ ਦੁਆਲੇ ਸੱਪ ਬਥੇਰੇ ਫਿਰਦੇ ਸੀ। ਬਾਬਾ ਗੁਰਦੀਪ ਸਿੰਘ ਹੋਣੇ ਕਹਿੰਦੇ ਕਹਿੰਦੇ ਬਾਬਾ ਜੀ ਅਸੀਂ ਸੱਪ ਨੂੰ ਮਾਰ ਦਈਏ। ਕਹਿੰਦੇ ਤੁਹਾਨੂੰ ਕੀ ਕਹਿੰਦੇ ਨੇ? ਇਹਨਾਂ ਨੇ ਛੇਵੇਂ ਸਤਿਗੁਰਾਂ ਦੇ ਕੋਲੇ ਫੁਕਾਰੇ ਮਾਰੇ ਨੇ, ਅੱਜ ਇਹ ਫੁਕਾਰੇ ਮਾਰਨ ਜੋਗੇ ਨਹੀਂ ਰਹੇ। ਇਹ ਕਹਿੰਦੇ ਨੇ ਉਹ ਦੀਨ ਦੁਨੀ ਦੇ ਮਾਲਕਾ ਸਾਨੂੰ ਬਖਸ਼ ਲੈ। ਇੱਥੇ ਭੁੱਲਾਂ ਬਖਸ਼ਾਉਣ ਵਾਸਤੇ ਆਉਂਦੇ ਨੇ ਇਹ। ਇੱਥੇ ਸੱਪ ਨੂੰ ਨਹੀਂ ਮਾਰਿਆ ਜਾਂਦਾ, ਇੱਥੇ ਕਾਟੋ ਤੱਕ ਨੂੰ ਨਹੀਂ ਮਾਰਿਆ ਜਾਂਦਾ, ਇੱਥੇ ਘੁੱਗੀ ਤੇ ਗਿਟਾਰ ਤੱਕ ਨੂੰ ਨਹੀਂ ਮਾਰਿਆ ਜਾਂਦਾ, ਇੱਥੇ ਉਹਨਾਂ ਦੇ ਵਿੱਚ ਪਰਮੇਸ਼ਰ ਰੱਖਿਆ ਜਾਂਦਾ। ਜਿਵੇਂ ਬੀਬੀ ਰਹਿਬਾ ਇੱਕ ਖੂਹ ਦੇ ਉੱਤੇ ਕਤੂਰਿਆਂ ਨੂੰ ਪਾਣੀ ਪਿਲਾਉਂਦੀ ਹੈ, ਤੇ ਸਾਧ ਸੰਗਤ ਜੀ ਉਹਦਾ ਸੰਗ ਸੀ ਜਿਹੜਾ ਮੱਕੇ ਮਦੀਨੇ ਨੂੰ ਜਾਂਦਾ ਸੀਗਾ। ਸਾਰੇ ਚਲੇ ਗਏ, ਬੀਬੀ ਰਹਿ ਗਈ ਇਕੱਲੀ। ਉਧਰ ਹਜ਼ਰਤ ਮੁਹੰਮਦ ਉਹ ਉਹ ਖੂਹ ਦੇ ਵੱਲ ਨੂੰ ਭੱਜੇ ਹੀ ਆਉਂਦਾ ਹੈ।
ਜਿੱਥੇ ਬੀਬੀ ਰਹਿਬਾ ਬੈਠੀ ਐ, ਹਜ਼ਰਤ ਮੁਹੰਮਦ ਉਸ ਖੂਹ ਵੱਲ ਨੂੰ ਭੱਜਿਆ ਆਉਂਦਾ। ਹੁਣ ਜਦੋਂ ਹਜ਼ਰਤ ਨੇ ਦੇਖਿਆ ਬਈ ਬੀਬੀ ਰਹਿਬਾ ਇੱਕ ਖੂਹ ਦੇ ਕਿਨਾਰੇ ਦੇ ਉੱਤੇ ਬੈਠੀ ਐ, ਉਹਦੇ ਆਲੇ ਦੁਆਲੇ ਖਰਗੋਸ਼ ਵੀ ਬੈਠੇ ਐ, ਉਹਦੇ ਆਲੇ ਦੁਆਲੇ ਤਿੱਤਰ ਬਟੇਰੇ ਵੀ ਬੈਠੇ ਐ, ਉਹਦੇ ਆਲੇ ਦੁਆਲੇ ਘੁੱਗੀਆਂ ਤੋਤੇ ਵੀ ਬੈਠੇ ਐ। ਉਹ ਬਿਲਕੁਲ ਐ ਜਿਵੇਂ ਸੰਤ ਬਾਬਾ ਦਰਸ਼ਨ ਸਿੰਘ ਜੀ ਐ ਹਥੇਲੀ ਦੇ ਉੱਤੇ ਦਾਣੇ ਰੱਖ ਲੈਂਦੇ ਨੇ ਤੇ ਮੋਰ ਘੁੱਗੀਆਂ ਗਟਾਰਾਂ ਐ ਠੁੰਗ ਨਾਲ ਚੁੱਕਦੇ ਨੇ ਕਿ ਨਹੀਂ ਚੁੱਕਦੇ? ਜਦੋਂ ਬੀਬੀ ਰਹਿਬਾਂ ਦੇ ਆਲੇ ਦੁਆਲੇ ਖਰਗੋਸ਼ ਬੈਠੇ ਦੇਖੇ, ਘੁੱਗੀਆਂ ਗਟਾਰਾਂ ਮੋਰ ਬੈਠੇ ਦੇਖੇ, ਤੇ ਰੱਬ ਦੇ ਪਿਆਰਿਓ ਹਜ਼ਰਤ ਮੁਹੰਮਦ ਹੈਰਾਨ ਹੋ ਗਿਆ ਵੀ ਆਹ ਕਿਹੜਾ ਕੌਤਕ ਹੈ। ਇਹ ਕੋਲੇ ਗਿਆ, ਪੈਰ ਦੱਬ ਕੇ ਕਿਤੇ ਉੱਡ ਨਾ ਜਾਣ, ਉਹ ਪਹਿਲਾਂ ਹੀ ਉਡਾਰੀ ਮਾਰ ਕੇ ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨੇ ਆ ਕੇ ਬੀਬੀ ਨੂੰ ਪੁੱਛਿਆ, ਬੀਬੀ ਰਹਿਬਾਂ, ਮੈਂ ਹਜ਼ਰਤ ਮੁਹੰਮਦ ਐ ਜਿਹਦੇ ਤੂੰ ਦਰਸ਼ਨ ਕਰਨ ਵਾਸਤੇ ਮੱਕੇ ਚੱਲੀ ਸੀ, ਮੈਂ ਤੇਰੇ ਕੋਲੇ ਚੱਲ ਕੇ ਆ ਗਿਆ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਕਹਿੰਦੀ ਬਾਬਾ ਕੀ ਗੱਲ ਨਹੀਂ ਸਮਝ ਆਈ? ਕਹਿੰਦੇ ਤੇਰੇ ਕੋਲੇ ਘੁੱਗੀਆਂ ਗਟਾਰਾਂ ਚਿੜੀਆਂ ਖਰਗੋਸ਼ ਕਿੰਨੇ ਹੀ ਬੈਠੇ ਸੀ, ਪਰ ਮੇਰੇ ਆਉਣ ਤੇ ਕਿਉਂ ਭੱਜ ਗਏ? ਕਹਿੰਦੀ ਬਾਬਾ ਤੈਨੂੰ ਸੋਝੀ ਨਹੀਂ ਆਈ? ਇਹਨਾਂ ਜਾਨਵਰਾਂ ਨੂੰ ਪਤਾ ਬਈ ਰਾਤ ਜਿਹੜਾ ਹਜ਼ਰਤ ਮੁਹੰਮਦ ਹੈ ਇਹਨੇ ਗੋਸ਼ਤ ਖਾਧਾ, ਇਹਨੇ ਮੀਟ ਖਾਧਾ, ਇਹਨਾਂ ਨੂੰ ਪਤਾ ਵੀ ਮਾਸ ਖਾਣੇ ਆ ਗਏ, ਇਹ ਪਹਿਲਾਂ ਹੀ ਭੱਜ ਜਾਂਦੇ ਨੇ। ਇਹ ਬੀਬੀ ਦੀ ਨਿਰਮਲ ਆਤਮਾ ਹੈ, ਇਹਦੀ ਰੂਹ ਸੱਚੀ ਹੈ, ਇੱਧਰ ਰੂਹ ਸੱਚੀ ਹੈ, ਤਾਂ ਕਬੂਤਰ ਘੁੱਗੀਆਂ ਚਿੜੀਆਂ ਆ ਜਾਂਦੀਆਂ ਨੇ। ਉਹ ਰੱਬ ਦੇ ਪਿਆਰਿਓ, ਸਾਡੇ ਵਰਗਿਆਂ ਦੇ ਕੋਲੇ ਖੜਦੀਆਂ ਨੇ? ਉਹ ਨਹੀਂ ਖੜਦੀਆਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਐ। ਇੱਥੇ ਬਥੇਰੇ ਸੱਪ ਫਿਰਦੇ ਐ, ਮਹਾਂਪੁਰਖ ਕਹਿੰਦੇ ਉਹੀ ਨੇ ਜਿਹੜੇ ਛੇਵੇਂ ਸਤਿਗੁਰਾਂ ਦੇ ਕੋਲੇ ਆਲੇ ਦੁਆਲੇ ਫੁਕਾਰੇ ਮਾਰਦੇ ਫਿਰਦੇ ਸੀ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਨ ਅਚੇਤ ਪਾਪ ਤੇ ਡਰ ਰੇ। ਜਿਹੜੇ ਇੱਥੇ ਰਹਿੰਦੇ ਨੇ ਨਾ, ਉਹ ਸੰਤਾਂ ਤੋਂ ਘੱਟ ਥੋੜੋ ਨੇ। ਜਿਹੜੇ ਸਾਧ ਸੰਗਤ ਜੀ ਚੰਦਨ ਦੇ ਕੋਲੇ ਰਹਿੰਦੇ ਨੇ, ਮਹਾਰਾਜ ਕਹਿੰਦੇ ਚੰਦਨ ਹੀ ਬਣ ਜਾਂਦੇ ਨੇ। ਤੇ ਮੈਂ ਮਹਾਂਪੁਰਖਾਂ ਕੋਲੇ ਫੌਜ ਵਿੱਚ ਜਦੋਂ ਸਰਵਿਸ ਕਰਦਾ ਸੀਗਾ, ਇਹਨਾਂ ਦਾ ਇੱਕ ਭਰਾ ਸਰਵਿਸ ਕਰਦਾ ਸੀ, ਭਾਈ ਧਰਮ ਸਿੰਘ, ਸਰੀਰ ਛੱਡ ਗਿਆ। ਤੇ ਉਦੋਂ ਦਾ ਮੈਂ ਵੀ ਇੱਥੇ ਆਉਣਾ, ਦਰਸ਼ਨ ਕਰਦੇ ਆ, ਬੋਲੀਏ ਬੁਲਾਈਏ ਉਹ ਗੱਲ ਅਲੱਗ ਹੈ, ਪਰ ਮੇਰਾ ਜਿਹੜਾ ਕੰਮ ਹੈ ਉਹ ਖੰਡਾ ਲੈ ਕੇ ਸੜਕਾਂ ਤੇ ਹੈ। ਪਾਕਿਸਤਾਨ ਤੇ ਭਾਰਤ ਦੀ ਜੰਗ ਲੱਗ ਰਹੀ ਸੀ, ਆਪਾਂ ਹੁਸੈਨੀ ਵਾਲੇ ਬਾਰਡਰ ਦੇ ਉੱਤੇ ਡੇਰਾ ਲਾਇਆ ਹੋਇਆ ਸੀਗਾ। ਕੱਲੀ ਸਿਮਰਨ ਦੀ ਨਹੀਂ, ਕੱਲੀ ਖੰਡੇ ਚੱਕਣ ਦੀ ਗੱਲ ਨਹੀਂ ਹੈ, ਦੋਵੇਂ ਚੀਜ਼ਾਂ ਇਹਨਾਂ ਮਹਾਂਪੁਰਖਾਂ ਦੇ ਵਿੱਚ ਨੇ। ਇਹ ਸੰਤ ਵੀ ਨੇ ਤੇ ਇਹ ਸਿਪਾਹੀ ਵੀ ਨੇ। ਦੁਨੀਆ ਦੀ ਜੰਗ ਸ਼ੁਰੂ ਹੋ ਰਹੀ ਸੀ, ਆਪਾਂ ਬਾਗੇ ਬਾਰਡਰ ਦੇ ਉੱਤੇ ਸ਼ਾਂਤੀ ਦਾ ਸੰਦੇਸ਼ ਦੇ ਰਹੇ ਸੀ। ਕੱਲੇ ਭੋਰੇ ਦੇ ਵਿੱਚ ਨਹੀਂ ਗੱਲ ਬਣਨੀ। ਛੇਵੇਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੀਰੀ ਪੀਰੀ ਦੇ ਸੰਵਿਧਾਨ ਦੇ ਉੱਤੇ ਪਹਿਰਾ ਦੇਣ ਵਾਲਾ ਜੇ ਸੰਤ ਹੈ। ਪਹਿਲਾਂ ਮਹਾਂਪੁਰਖ ਕਹਿ ਕੇ ਗਏ ਨੇ ਨਾ ਬਈ ਇੱਥੇ ਹੋਈ ਆ ਵੱਡੀ ਘਟਨਾ, ਤੇ ਵੱਡੀ ਘਟਨਾ ਜਿਨ੍ਹਾਂ ਨੇ ਕੀਤੀ ਸੀ ਉਹ ਨਜ਼ਰ ਨਹੀਂ ਆਉਂਦੇ, ਆ ਬੈਠੇ ਨੇ ਉਹੀ ਸੰਤ ਸਿਪਾਹੀ। ਸਤਿਗੁਰੂ ਦੀ ਪੂਰੀ ਕਿਰਪਾ ਹੈ। ਤੇ ਸੰਗਤੇ ਇੱਥੇ ਕਿਹਾ ਕਰੋ, ਸੱਚੇ ਪਾਤਸ਼ਾਹ ਤੇਰੇ ਨਾਮ ਨੇ ਬਣਾ ਦਿੱਤੇ ਹੀਰੇ ਕੋਲੇ ਮੇਰੇ ਔਗਣਾਂ ਦੇ, ਅਸੀਂ ਔਗਣਾਂ ਦੇ ਭਰੇ ਹੋਏ ਆ ਦਾਤਾ, ਤੇਰੇ ਦਰ ਦੇ ਉੱਤੇ ਜੁੜ ਗਏ, ਆ ਮਿਲ ਗਏ ਸੰਤ, ਇਹਨਾਂ ਨੇ ਔਗਣਾਂ ਨੂੰ ਵੀ ਸਾਡੇ ਹੀਰਿਆਂ 'ਚ ਤਬਦੀਲ ਕਰਤਾ। ਇੱਥੇ ਹੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ Baba Harbans singh ji Jainpur wale, ਜਿਨ੍ਹਾਂ ਨੇ ਆਪਣੀ ਰਸਨਾ ਤੋਂ ਦੱਸ ਦਿੱਤਾ ਕਿ ਬੜੇ ਲੰਮੇ ਸਮੇਂ ਤੋਂ ਤਪੋਵਨ ਵਿਖੇ ਹਾਜ਼ਰੀ ਭਰਦੇ ਨੇ। ਸਨਮਾਨ ਹੋਵੇਗਾ ਮਹਾਂਪੁਰਖਾਂ ਦਾ। ਸਿੰਘਾਂ ਨੂੰ ਬੇਨਤੀ ਹੈ ਕਿ ਸੰਤ Baba Harbans singh ji Jainpur.